ਬੀਬੀ ਸੁਰਜੀਤ ਕੌਰ ਨੂੰ ਰਾਜਨੀਤੀ ਦਾ ਨਾ ਪਤਾ ਹੋਣ ਦਾ ਨਤੀਜਾ ਇਹ। ਸੱਤਾਧਾਰੀ ਪਾਰਟੀ ਇਸ ਵੇਲੇ ਡੁੱਬਦੇ ਆਦਮੀਆਂ ਨੂੰ ਤੀਲੇ ਦਾ ਸਹਾਰਾ ਭਾਲਦੀ ਹੈ। ਤੇ ਬੀਬੀ ਸੁਰਜੀਤ ਕੌਰ ਦੇ ਆਉਣ ਨਾਲ ਉਹਨਾਂ ਦੀ ਹਾਰ ਜਿੱਤ 'ਚ ਤਬਦੀਲ ਹੋ ਜੂ, ਜਿਹੜੀ ਹੋਣੀ ਨਹੀਂ ਗੀ। ਸ਼੍ਰੋਮਣੀ ਅਕਾਲੀ ਦਲ ਦਾ ਹੁਣ ਫੀਲਡ 'ਚ ਕੋਈ ਕੈਂਡੀਡੇਟ ਨਹੀਂ ਗਾ ਤੇ ਸ਼੍ਰੋਮਣੀ ਅਕਾਲੀ ਦਲ ਬਹੁਜਨ ਸਮਾਜ ਪਾਰਟੀ ਦੇ ਕੈਂਡੀਡੇਟ ਨੂੰ ਆਪਣਾ ਸਮਰਥਨ ਐਲਾਨ ਕਰਤਾ ਸੀਗਾ।
ਤੁਹਾਨੂੰ ਸੀਗਾ ਇਲਮ ਅਜਿਹਾ ਹੋ ਸਕਦਾ ਬੀਬੀ ਜੀ ਸ਼ਾਇਦ ਕਿਸੇ ਹੋਰ ਪਾਰਟੀ ਜਾ ਸਕਦੀ?
ਜਿਨ੍ਹਾਂ ਨੇ ਇਹਨਾਂ ਨੂੰ ਲੜਾਉਣ ਦਾ ਫੈਸਲਾ ਕੀਤਾ ਸੀ, ਉਹ ਨੋਮੀਨੇਸ਼ਨ ਪੇਪਰ ਫਾਈਲ ਕਰਨ ਤੋਂ ਬਾਅਦ ਇਮੀਡੀਏਟਲੀ ਬਾਲ ਸਾਹਿਬ ਪ੍ਰਧਾਨ ਸਾਹਿਬ ਦਾ ਅਸਤੀਫਾ ਮੰਗਣ ਲੱਗ ਪਏ।
ਪਾਰਟੀ ਪਿੱਛੇ ਹਟ ਗਈ, ਆਪਣੇ ਚੋਣ ਨਿਸ਼ਾਨ ਦੀ ਕਦਰ ਨਹੀਂ ਸਮਝ ਰਹੀ ਤੇ ਅਸੀਂ ਨਾਲ ਆ ਬੀਬੀ ਜੀ ਦੇ, ਹੁਣ ਉਹਨਾਂ ਨੂੰ ਵੀ ਝਟਕਾ ਮਿਲ।
ਝਟਕਾ ਤਾਂ ਤਾਂ ਹੁੰਦਾ ਨਾ ਜੇ ਮਾੜਾ ਜਿਹਾ ਝਟਕਾ ਲੱਗੇ ਤੇ ਬੰਦਾ ਬਚ ਗਿਆ। ਉਹ ਤਾਂ ਪੋਲੀਟੀਕਲੀ ਫਿਨਿਸ਼ ਹੋ ਗਏ। ਉਹ ਸਾਨੂੰ ਖਤਮ ਕਰਦੇ ਕਰਦੇ ਵਿਚਾਰੇ ਆਪ ਮਰ ਗਏ, ਕੀ ਕਰੀਏ ਹੁਣ ਉਹਨਾਂ ਦਾ ਦੱਸੋ।
babushahi ਦੇਖ ਰਹੇ ਹੋ ਤੁਸੀਂ, ਪੰਜਾਬ ਦੀ ਸਿਆਸਤ ਹਰ ਵੇਲੇ ਗਰਮਾਈ ਰਹਿੰਦੀ ਹੈ। ਇਸ ਵੇਲੇ ਪੰਜਾਬ ਦੀ ਸਿਆਸਤ ਦੀ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਚਰਚਾ ਹਰ ਪਾਸੇ ਚੱਲ ਰਹੀ ਹੈ। ਕਾਫੀ ਜਿਹੜੇ ਲੀਡਰ ਨੇ ਉਹ ਬਾਗੀ ਹੋਏ ਨਜ਼ਰ ਆ ਰਹੇ ਨੇ ਤੇ ਜਲੰਧਰ ਵੈਸਟ ਜਿੱਥੇ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ, ਉੱਥੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਕੈਂਡੀਡੇਟ ਸੀ ਬੀਬੀ ਸੁਰਜੀਤ ਕੌਰ, ਹਾਲਾਂਕਿ ਪਾਰਟੀ ਵੱਲੋਂ ਸਮਰਥਨ ਵਾਪਸ ਲੈਣ ਦਾ ਵੀ ਐਲਾਨ ਕਰਤਾ ਸੀਗਾ, ਪਰ ਅੱਜ ਉਹ ਆਮ ਆਦਮੀ ਪਾਰਟੀ ਸ਼ਾਮਲ ਹੋ ਗਏ ਨੇ ਤੇ ਇਸ ਦੇ ਨਾਲ ਕਾਫੀ ਉਥਲ-ਪੁਥਲ ਹੋਣ ਦੀ ਸੰਭਾਵਨਾ ਹੈ ਸਿਆਸਤ 'ਚ। ਸੋ ਇਹਨਾਂ ਤਮਾਮ ਮੁੱਦਿਆਂ ਤੇ ਨਵੀਆਂ ਡਿਵੈਲਪਮੈਂਟਸ ਤੇ ਗੱਲਬਾਤ ਕਰਾਂਗੇ। ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਮਹੇਸ਼ਿੰਦਰ ਸਿੰਘ ਗਰੇਵਾਲ ਸਾਡੇ ਨਾਲ ਮੌਜੂਦ ਨੇ। ਗਰੇਵਾਲ ਸਾਹਿਬ, ਕਿਵੇਂ ਦੇਖਦੇ ਹੋ ਐਨ ਮੌਕੇ ਤੇ ਬੀਬੀ ਸੁਰਜੀਤ ਕੌਰ ਦਾ ਸੱਤਾਧਾਰੀ ਪਾਰਟੀ ਸ਼ਾਮਿਲ ਹੋ ਜਾਣਾ?
ਮੈਂ ਦੇਖੋ ਜੀ ਸੱਤਾਧਾਰੀ ਪਾਰਟੀ ਦੀ ਅਣਜਾਣ ਸਮਝਦਾ ਤੇ ਬੀਬੀ ਸੁਰਜੀਤ ਕੌਰ ਨੂੰ ਰਾਜਨੀਤੀ ਦਾ ਨਾ ਪਤਾ ਹੋਣ ਦਾ ਨਤੀਜਾ ਇਹ। ਸੱਤਾਧਾਰੀ ਪਾਰਟੀ ਇਸ ਵੇਲੇ ਡੁੱਬਦੇ ਆਦਮੀਆਂ ਨੂੰ ਤੀਲੇ ਦਾ ਸਹਾਰਾ ਭਾਲਦੀ ਹੈ। ਉਹ ਸਮਝਦੇ ਆ ਕਿ ਸ਼ਾਇਦ ਬੀਬੀ ਸੁਰਜੀਤ ਕੌਰ ਦੇ ਆਉਣ ਨਾਲ ਉਹਨਾਂ ਦੀ ਹਾਰ ਜਿੱਤ 'ਚ ਤਬਦੀਲ ਹੋ ਜੂ, ਜਿਹੜੀ ਹੋਣੀ ਨਹੀਂ ਗੀ। ਤੇ ਬੀਬੀ ਸੁਰਜੀਤ ਕੌਰ ਨੂੰ ਇਹ ਹੈ ਕਿ ਸ਼ਾਇਦ ਇਸ ਪਾਰਟੀ 'ਚ ਜਾਣ ਕਰਕੇ ਮੈਨੂੰ ਕੋਈ ਮਾਣ ਮਿਲ ਜੂਗਾ, ਸਾਡੀ ਰਾਜਨੀਤਿਕ ਪਛਾਣ ਬਣ ਜੂ। ਦੇਖੋ, ਸ਼੍ਰੋਮਣੀ ਅਕਾਲੀ ਦਲ ਨੇ ਬੜੇ ਸਪਸ਼ਟ ਮਤਾ ਪਾ ਕੇ ਪ੍ਰੈਸ ਕਾਨਫਰੰਸ ਕਰਕੇ ਕਨਵੇ ਕਰ ਦਿੱਤਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਦਾ ਹੁਣ ਫੀਲਡ 'ਚ ਕੋਈ ਕੈਂਡੀਡੇਟ ਨਹੀਂ ਗਾ ਤੇ ਸ਼੍ਰੋਮਣੀ ਅਕਾਲੀ ਦਲ ਬਹੁਜਨ ਸਮਾਜ ਪਾਰਟੀ ਦੇ ਕੈਂਡੀਡੇਟ ਨੂੰ ਆਪਣਾ ਸਮਰਥਨ ਐਲਾਨ ਕਰਤਾ ਸੀਗਾ। ਉਦੋਂ ਬਾਅਦ ਇਹ ਸਭ ਕੁਝ ਕਰਨਾ ਇਹ ਰਾਜਨੀਤਿਕ ਗਿਆਨ ਦਾ ਖੋਖਲਾ ਪਾਣੀ ਕਹਿ ਸਕਦਾ ਮੈਂ ਤਾਂ।
ਅੱਛਾ, ਤੁਹਾਨੂੰ ਸੀਗਾ ਇਲਮ ਅਜਿਹਾ ਹੋ ਸਕਦਾ ਬੀਬੀ ਜੀ ਸ਼ਾਇਦ ਕਿਸੇ ਹੋਰ ਪਾਰਟੀ ਜਾ ਸਕਦੇ, ਤਾਂ ਹੀ ਸਪੋਰਟ ਵਾਪਸ ਲਈ?
ਦੇਖੋ, ਨਹੀਂ, ਸਾਡੇ ਕੋਲ ਦੋ ਕਾਰਨ ਸੀਗੇ ਕਿ ਜਿਨ੍ਹਾਂ ਨੇ ਇਹਨਾਂ ਨੂੰ ਲੜਾਉਣ ਦਾ ਫੈਸਲਾ ਕੀਤਾ ਸੀ, ਉਹ ਨੋਮੀਨੇਸ਼ਨ ਪੇਪਰ ਫਾਈਲ ਕਰਨ ਤੋਂ ਬਾਅਦ ਇਮੀਡੀਏਟਲੀ ਬਾਲ ਸਾਹਿਬ ਪ੍ਰਧਾਨ ਸਾਹਿਬ ਦਾ ਅਸਤੀਫਾ ਮੰਗਣ ਲੱਗ ਪਏ। ਫਿਰ ਇਹ ਬਿਲਕੁਲ ਹੀ ਨਜਾਇਜ਼ ਸੀਗਾ ਕਿ ਲੋਕ ਕਿਸ ਗੱਲ 'ਤੇ ਵੋਟ ਪਾਉਣਗੇ ਇਹਨਾਂ ਨੂੰ, ਕਿ ਜਿਸ ਸਿੰਬਲ 'ਤੇ ਜਿਸ ਬੰਦੇ ਦੇ ਦਸਤਖਤਾਂ ਹੇਠ ਤੁਸੀਂ ਇਹ ਉਮੀਦਵਾਰ ਬਣਾਈ ਹੈ, ਉਹਨੂੰ ਤੁਸੀਂ ਬੁਰਾ ਭਲਾ ਕਹਿ ਰਹੇ ਹੋ ਤੇ ਵੋਟ ਕਿਵੇਂ ਮਿਲੂਗੀ? ਫਿਰ ਪਾਰਟੀ ਕੋਲ ਨਾਲੇ ਬਹੁਜਨ ਸਮਾਜ ਪਾਰਟੀ ਨੇ ਅਪਰੋਚ ਕਰੀ ਸੀਗੀ
ਅੱਛਾ, ਝਟਕਾ ਇਹ ਉਹਨਾਂ ਨੂੰ ਵੀ ਲੱਗਿਆ ਬਾਗੀ ਧੜੇ ਨੂੰ, ਉਹ ਕਹਿ ਰਹੇ ਸੀਗੇ ਵੀ ਪਾਰਟੀ ਪਿੱਛੇ ਹਟ ਗਈ, ਆਪਣੇ ਚੋਣ ਨਿਸ਼ਾਨ ਦੀ ਕਦਰ ਨਹੀਂ ਸਮਝ ਰਹੀ ਤੇ ਅਸੀਂ ਨਾਲ ਆ ਬੀਬੀ ਜੀ ਦੇ, ਹੁਣ ਉਹਨਾਂ ਨੂੰ ਵੀ ਝਟਕਾ ਮਿਲਿਆ।
ਨਹੀਂ, ਝਟਕਾ ਨਹੀਂ, ਉਹ ਡਿਮੋਲਿਸ਼ ਹੋ ਗਏ ਜੀ। ਝਟਕਾ ਤਾਂ ਤਾਂ ਹੁੰਦਾ ਨਾ ਜੇ ਮਾੜਾ ਜਿਹਾ ਝਟਕਾ ਲੱਗੇ ਤੇ ਬੰਦਾ ਬਚ ਗਿਆ, ਉਹ ਤਾਂ ਪੋਲੀਟੀਕਲੀ ਫਿਨਿਸ਼ ਹੋ ਗਏ। ਉਹ ਸਾਨੂੰ ਖਤਮ ਕਰਦੇ ਕਰਦੇ ਵਿਚਾਰੇ ਆਪ ਮਰ ਗਏ, ਕੀ ਕਰੀਏ ਹੁਣ ਉਹਨਾਂ ਦਾ ਦੱਸੋ, ਹੈ ਨਾ?
ਅੱਛਾ, ਜਿਸ ਤਰ੍ਹਾਂ ਦੇ ਨਾਲ ਅਕਾਲ ਤਖਤ ਸਾਹਿਬ ਗਏ ਨੇ, ਉਹ ਇਕੱਠੇ ਹੋ ਕੇ ਉੱਥੇ ਮਾਫੀ ਮੰਗੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋ?
ਦੇਖੋ, ਅਕਾਲ ਤਖਤ ਸਾਹਿਬ ਜਿਹੜਾ ਸਿੱਖ ਵੀ ਦਰਬਾਰ ਸਾਹਿਬ ਮੱਥਾ ਟੇਕਣ ਜਾਂਦਾ ਜਾਂਦਾ, ਉਹ ਤਾਂ ਗੁਰੂ ਨਾਲ ਵੀ ਰਾਜਨੀਤੀ ਖੇਡਦੇ ਆ। ਸਾਡੇ ਕਾਨੂੰਨੀ ਤੌਰ 'ਤੇ ਇਹ ਹੁੰਦਾ ਕਿ ਜੇ ਕਿਸੇ ਜੁਰਮ 'ਚ ਕੋਈ ਕਾਰਵਾਈ ਕਰਨ 'ਚ ਡਿਲੇ ਹੋ ਜੇ ਨਾ, ਤੇ ਜਿੰਨਾ ਚਿਰ ਇੱਕ ਇੱਕ ਮਿੰਟ ਦੀ ਡਿਲੇ ਦਾ ਵਜ੍ਹਾ ਨਹੀਂ ਅਸੀਂ ਦੱਸਦੇ, ਤੇ ਓਨਾ ਚਿਰ ਸਾਡੇ ਕਾਨੂੰਨੀ ਪੈਰ ਨਹੀਂ ਲੱਗਦੇ। ਹੁਣ ਸਿੱਖ ਸੰਗਤ ਤੇ ਅਕਾਲ ਤਖਤ ਸਾਹਿਬ ਸੁਚੇਤ ਅਦਾਰੇ ਨੇ, ਉਹ ਪੁੱਛਣਗੇ ਤਾਂ ਸਹੀ ਨਾ, ਵਿਚਾਰਨਗੇ ਤਾਂ ਸਹੀ ਨਾ ਕਿ ਦੋ ਹਜ਼ਾਰ ਪੰਦਰਾਂ ਦੇ ਵਾਕਿਆ 'ਚ Chandumajra ਸਾਹਿਬ ਨੂੰ ਦੋ ਹਜ਼ਾਰ ਚੌਵੀ 'ਚ ਕਿਉਂ ਯਾਦ ਆਇਆ, ਖਾਸ ਤੌਰ 'ਤੇ ਜਦ ਬੀਬੀ ਜੀ ਇਸ ਅਰਸੇ ਦੇ ਦੌਰਾਨ ਪ੍ਰਧਾਨ ਰਹਿ ਚੁੱਕਿਆ ਸ਼੍ਰੋਮਣੀ ਕਮੇਟੀ ਦੇ। ਜੇ ਉਹਨਾਂ ਨੂੰ ਇਹ ਗੱਲਾਂ ਦਾ ਇਲਮ
ਇਸੇ ਲਈ ਅਸੀਂ ਮਾਫੀ ਮੰਗ ਰਹੇ ਹਾਂ ਵੀ ਅਸੀਂ ਭਾਗੀਦਾਰ, ਸਾਡੇ ਤੋਂ ਦੇਰੀ ਹੋ।
ਨਹੀਂ, ਮੈਂ ਤਾਂ ਇੱਕ ਗੱਲ ਪੁੱਛਦਾ ਕਿ ਦੇਰੀ ਕਿਉਂ ਹੋਈ? ਦੇਰੀ ਨਹੀਂ ਹੋਈ, ਇਹ ਰਾਜਨੀਤਿਕ ਬੇਈਮਾਨੀ ਹੈ, ਰਾਜਨੀਤਿਕ ਬੇਈਮਾਨੀ। ਬੀਬੀ ਜੀ ਇੰਨੇ ਇੰਟੈਲੀਜੈਂਟ ਨੇ, ਅਲੱਗਾ ਵੀ ਲੜੇ, ਬੀਜੇਪੀ ਦੇ ਕੈਂਡੀਡੇਟ ਤੌਰ 'ਤੇ ਵੀ ਲੜੇ, ਇਹਨਾਂ ਨੇ ਤਾਂ ਉਦੋਂ ਹੀ ਡਿਮਾਂਡ ਕਰ ਲੈਣੀ ਚਾਹੀਦੀ ਸੀ ਕਿ ਬੀਬੀ ਜੀ ਕਹਿ ਦਿੰਦੇ ਮੈਂ ਤਾਂ ਲੜੀ ਹੋਈ ਬੀਜੇਪੀ ਵੱਲੋਂ ਤਾਂ ਆ, ਕਿਉਂਕਿ ਅਕਾਲੀ ਦਲ 'ਤੇ ਮੈਨੂੰ ਇਸ ਗੱਲ ਦਾ ਗਿਲਾ, ਉਦੋਂ ਤਾਂ ਕੋਈ ਗੱਲ ਨਹੀਂ ਕਹੀ। ਦੇਖੋ, ਲੋਕ ਨਾ ਜੀ ਬਹੁਤ ਸਿਆਣੇ ਨੇ, ਬਹੁਤ ਸਿਆਣੇ ਨੇ ਉਹ, ਸਗੋਂ ਕਿ ਮੈਂ ਤਾਂ ਸਮਝਦਾ ਕਿ ਜਿਹੜੀਆਂ ਗੱਲਾਂ ਸ਼ਾਇਦ ਅਸੀਂ ਲੋਕਾਂ ਤੱਕ ਕਨਵੇ ਕਰਨ ਵਿੱਚ ਢਿੱਲੇ ਰਹਿ ਗਏ, ਲੋਕ ਸਾਨੂੰ ਦੱਸੀ ਜਾਂਦੇ ਨੇ। ਅਕਾਲ ਤਖਤ ਸਾਹਿਬ ਨੂੰ ਉਹ ਸਾਨੂੰ ਤਾਂ ਕਟਹਿਰੇ 'ਚ ਕਰਾਉਣ ਕਹਿੰਦੇ ਸੀ, ਲੋਕਾਂ ਨੇ ਆਪਣੇ ਕਟਹਿਰੇ 'ਚ ਖੜ੍ਹਾ ਕਰ ਲਿਆ ਕਿ ਸਰਦਾਰੋ ਦੱਸੋ ਨੌ ਸਾਲ ਚੁੱਪ ਕਿਉਂ ਰਹੇ, ਮਜਬੂਰੀ ਕੀ ਸੀ, ਮਜਬੂਰੀ ਕੀ ਸੀ?
ਅੱਛਾ, ਤੁਸੀਂ ਕਿਹਾ ਵੀ ਰਾਜਨੀਤੀ ਕਰ ਰਹੇ ਉੱਥੇ ਜਾ ਕੇ, ਬੀਬੀ ਜਗੀਰ ਕੌਰ ਕਹਿੰਦੇ ਨੇ ਕਿ ਜਿਸ ਵੇਲੇ ਸੁਖਬੀਰ ਸਿੰਘ ਬਾਦਲ ਨੇ ਉੱਥੋਂ ਮਾਫੀ ਮੰਗੀ ਸੀਗੀ, ਰਾਜਨੀਤੀ ਤਾਂ ਉਹਨਾਂ ਨੇ ਕੀਤੀ ਸੀਗੀ। ਉਹਨਾਂ ਨੇ ਉੱਥੇ ਇੱਕ ਮਰਿਆਦਾ ਹੁੰਦੀ ਹੈ ਕਿ ਉੱਥੇ ਸਿਰਫ ਪਾਰਟੀ ਬਾਰੇ ਗੱਲਬਾਤ ਕਰਨੀ ਹੁੰਦੀ ਹੈ, ਕੌਮ ਬਾਰੇ ਗੱਲਬਾਤ ਕਰਨੀ ਹੁੰਦੀ ਹੈ, ਉੱਥੇ ਜਾ ਕੇ ਉਹ ਇਹ ਗਿਣਾਈ ਗਏ ਵੀ ਅਸੀਂ ਪੁਲ ਬਣਾਏ, ਸੜਕਾਂ ਬਣਾਈਆਂ।
ਮੈਂ ਤੁਹਾਨੂੰ ਇੱਕ ਗੱਲ ਦੱਸਾਂ ਬੀਬੀ ਜੀ, ਤੁਸੀਂ ਉਦੋਂ ਬਾਅਦ ਉਸ ਤੋਂ ਬਾਅਦ ਵੀ ਸਾਲ ਲੰਘ ਗਿਆ, ਤੁਸੀਂ ਕਿਉਂ ਨਾ ਬੋਲੇ? ਮੈਂ ਰੋਜ਼ ਜਦ ਗੁਰੂ ਸਾਹਿਬ ਦੇ ਸਨਮੁਖ ਹੁੰਦਾ, ਮੱਥਾ ਟੇਕਦਾ, ਮੈਂ ਕਹਿੰਦਾ ਪਿਛਲੇ ਔਗਣ ਬਖਸ਼ ਲੈ ਪਰ ਆਗੇ ਮਾਰਗ ਪਾਵੇ। ਸਿੱਖ ਤਾਂ ਰੋਜ਼ ਮਾਫੀ ਮੰਗਦਾ, ਕਿਉਂਕਿ ਜਿਹੜਾ ਕੋਈ ਕਹਿੰਦਾ ਮੈਂ ਗਲਤੀ ਨਹੀਂ ਕਰਦਾ, ਉਦੋਂ ਵੱਡਾ ਮੂਰਖ ਕੋਈ ਨਹੀਂ ਹੈ। Perfection is the name of God. ਪਰਮਾਤਮਾ ਜਿਹੜਾ ਗਲਤੀ ਨਹੀਂ ਕਰਦਾ, ਬੰਦਾ ਤਾਂ ਪੈਰ ਪੈਰ 'ਤੇ ਖਿੰਨ ਖਿੰਨ ਭੁੱਲਦਾ, ਤੇ ਰੋਜ਼ ਸਿੱਖ ਦੀ ਅਰਦਾਸ ਹੁੰਦੀ ਹੈ ਕਿ ਪਿਛਲੇ ਔਗਣ ਬਖਸ਼ ਲੈ ਸੱਚੇ ਪਾਤਸ਼ਾਹ, ਅੱਗੇ ਨੂੰ ਸੁਮੱਤ ਦੇ ਦੇ। ਇਹ ਤਾਂ ਸ਼ਰਾਰਤ ਕਰਨ ਗਏ ਸੀ, ਸ਼ਰਾਰਤ ਮਹਿੰਗੀ ਪੈ ਗਈ। ਹੁਣ ਮੈਨੂੰ ਇੱਕ ਗੱਲ ਦੱਸੋ, ਮੈਂ ਸ੍ਰੀ ਅਕਾਲ ਤਖਤ ਸਾਹਿਬ ਜਾਣਾ, ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਜੰਮ ਜੰਮ ਜਾਓ ਤਾਂ ਕੌਣ ਰੋਕਦਾ? ਤੁਸੀਂ ਜਲੰਧਰ ਤਿੰਨ ਵਾਰੀ ਹੋ ਆਏ, ਉਦੋਂ ਤਾਂ ਗਏ ਨਾ, ਕੱਲ੍ਹ ਕਿਉਂ ਗਏ ਜੀ? ਫਿਰ ਅਕਾਲ ਤਖਤ ਤੋਂ ਜਾਣ ਤੋਂ ਪਹਿਲਾਂ ਕਿਉਂ ਗਏ? ਜਾ ਆਉਂਦੇ। ਮਤਲਬ ਨਾ ਉਹ ਕੋਈ ਨਾ ਕੋਈ ਇਹੋ ਜਿਹਾ ਕੰਮ ਕਰਨਾ ਚਾਹੁੰਦੇ ਸੀ ਜਿਹਦੇ ਨਾਲ ਅਸੀਂ ਲੋਕਾਂ ਦੇ ਅੱਖ 'ਚ ਖਬਰ ਬਣੇ, ਮੀਡੀਆ ਲਈ ਖਬਰ ਬਣੇ। ਪ੍ਰੋਬਲਮ ਉਹਦੇ 'ਚ ਇਹ ਹੁੰਦਾ ਹੈਗਾ ਫਿਰ ਨੁਕਸਾਨ ਹੋ ਜਾਂਦਾ।
ਅੱਛਾ, ਵਿਧੀ ਵਿਧਾਨ ਤੇ ਸਵਾਲ ਉਹ ਖੜਾ ਕਰ ਰਹੇ ਨੇ ਕਿ ਸੁਖਬੀਰ ਬਾਦਲ ਨੇ ਬਿਲਕੁਲ ਵੀ ਵਿਧੀ ਵਿਧਾਨ ਦੇ ਮੁਤਾਬਕ ਮਾਫੀ ਨਹੀਂ ਮੰਗੀ, ਛੋਟੇ ਗੁਰਦੁਆਰੇ ਮੰਗ ਲਈ। ਤੇ ਨਾਲੇ ਉਹ ਇਹ ਵੀ ਕਹਿੰਦੇ ਨੇ ਕਿ ਫੀਡਬੈਕ ਦਿੰਦੇ ਰਹੇ, ਚਰਨਜੀਤ ਸਿੰਘ ਬਰਾੜ ਨੇ ਵੀ ਇਹੀ ਕਿਹਾ ਸੀ ਕਿ ਅਸੀਂ ਕਹਿੰਦੇ ਰਹੇ ਵੀ ਪ੍ਰਧਾਨ ਸਾਹਿਬ ਆਪਾਂ ਇਸ ਤਰ੍ਹਾਂ ਦੇ ਨਾਲ ਮੰਗ ਲਈਏ, ਸ਼ਾਇਦ ਆਪਣਾ ਸੁਧਾਰ ਹੋ ਜੇ। ਉਹ ਫੀਡਬੈਕ ਵਾਕਈ ਮਿਲਦਾ ਸੀ ਪਾਰਟੀ ਵੱਲੋਂ ਵੀ ਬਾਦਲ ਸਾਹਿਬ ਇਹ ਗੱਲ ਆਏ ਨਹੀਂ ਹੋਣੀ ਚਾਹੀਦੀ?
ਪਹਿਲਾਂ ਤਾਂ ਮੈਂ ਕਹਿੰਦਾ ਕਿ ਚਰਨਜੀਤ ਸਿੰਘ ਬਰਾੜ ਦੀ ਸਟੇਟਸ ਕੀ ਹੈ ਕਿ ਉਹ ਸੁਖਬੀਰ ਸਿੰਘ ਬਾਦਲ ਨੂੰ ਸਲਾਹ ਦੇਵੇ? ਜੇ ਹੁਣ ਕੱਲ੍ਹ ਨੂੰ ਆ ਚੀਮਾ ਸਾਹਿਬ ਦਾ ਇੱਥੇ ਜਿਹੜਾ ਸੇਵਾਦਾਰ ਚਾਹ ਪਿਆਉਂਦਾ, ਉਹ ਕਹੇ ਕਿ ਮੈਂ ਤਾਂ ਚੀਮਾ ਸਾਹਿਬ ਨੂੰ ਆਹ ਸਲਾਹ ਦਿੱਤੀ ਸੀ, ਇਹਨਾਂ ਨੇ ਮੰਨੀ ਨਹੀਂ, ਫਿਰ ਮੰਨੂਗਾ ਕੋਈ?
ਪਰ ਉਹ ਬੜੇ ਖਾਸਮ ਖਾਸ ਮੰਨੇ ਜਾਂਦੇ ਸੀ, ਉਹ ਆਪਦੇ ਆਪ ਨੂੰ ਬੜਾ ਕਲੋਜ਼
ਕੀ ਖਾਸਮ ਖਾਸ ਕੀ ਹੁੰਦੇ ਆ? ਮੈਂ ਇੱਕ ਗੱਲ ਕਹਿ ਨਹੀਂ ਸਕਦਾ ਮੀਡੀਆ 'ਚ ਜਿਹੜੀ ਤਲਵੰਡੀ ਸਾਹਿਬ ਨੇ ਉੱਨੀ ਸੌ ਸਤੱਤਰ 'ਚ ਕਹੀ ਸੀ। ਖਾਸਮ ਖਾਸ ਕੀ ਸੀਗੇ ਜੀ? ਦੱਸਣ ਤਾਂ ਸਹੀ ਨਾ ਕਿ ਉਹਨਾਂ ਨੇ ਪੰਥ ਕਿਹੜੇ ਮੋਰਚੇ 'ਚ ਜੇਲ੍ਹ ਕੱਟੀ। ਜੇ ਉਹ ਜਾਅਲੀ ਡਾਕੂਮੈਂਟਸ ਦੇ ਬੇਸਿਸ 'ਤੇ ਨਾਇਬ ਤਹਿਸੀਲਦਾਰ ਬਣ ਜਾਂਦਾ, ਮਤਲਬ ਖਾਸਮ ਖਾਸ ਹੋ ਗਏ। ਉਹ ਬਹੁਤ ਲੋੜ ਤੋਂ ਵੱਧ ਆਪਣੇ ਆਪ ਨੂੰ ਸੁਪਰ ਇੰਟੈਲੀਜੈਂਟ ਬਣਦੇ ਆ।
ਕਹਿੰਦੇ ਨੇ ਵੀ ਸਰਕਾਰ ਰਿਪੀਟ ਕਰਾਉਣ 'ਚ ਹੀ ਜੇ ਸੌ ਕਾਰਨ ਸੀ ਤੇ ਇੱਕ ਸੌ ਇੱਕਵਾਂ ਕਾਰਨ ਮੇਰਾ ਸੀਗਾ, ਉਹ ਕਹਿੰਦੇ ਮੈਂ ਨਾਲ ਸੀ ਪਾਰਟੀ।
ਹੁਣ ਇਹਨਾਂ ਦੀ ਸਰਕਾਰ ਬਣਵਾ ਦੇ ਜੀ ਇਹਨਾਂ ਦੇ ਨਾਲ। ਇਹ ਨਾ ਇਹ ਨਛੱਤਰ ਜਿਹਦੇ ਸਿਰ 'ਤੇ ਚੜ੍ਹ ਜਾਂਦਾ ਉਹਨੂੰ ਹੀ ਲੈ ਬੈਠਦਾ। ਆ ਦਫ਼ਤਰ ਦਾ ਮਾਹੌਲ ਹੀ ਬਦਲ ਗਿਆ ਉਦੋਂ ਬਾਅਦ, ਉਹਦੇ ਜਾਣ ਤੋਂ ਬਾਅਦ। ਇੱਥੇ ਹੀ ਟੈਨਸ਼ਨ ਹੁੰਦੀ ਸੀ ਅਤੇ ਉਹ ਕਹਿੰਦਾ ਮੈਂ ਸਰਕਾਰ ਬਣਾਤੀ। ਉਹਨਾਂ ਨੂੰ ਇੰਨਾ ਕਹੋ ਕਿ ਜੇ ਇੰਨਾ ਪਰਫੈਕਟ ਲੀਡਰ ਸੀ, ਜ਼ਿਆਦਾ ਭਗਵੰਤ ਮਾਨ ਨੇ ਮਾੜਾ ਜਿਹਾ ਦਬਕਾ ਮਾਰਿਆ ਸੀ, ਮਹੀਨਾ ਅੰਡਰਗਰਾਊਂਡ ਕਿਉਂ ਹੋ ਗਿਆ ਸੀ?
ਅੱਛਾ, ਭਗਵੰਤ ਮਾਨ ਸਾਹਿਬ ਦੇ ਲੱਗਦਾ ਵੀ ਵਾਕਈ ਕੰਮਕਾਰ ਤੋਂ ਇੰਨੇ ਪ੍ਰਭਾਵਿਤ ਹੋ ਗਏ ਬੀਬੀ ਜੀ ਜਿਹੜੇ ਸ਼ਾਮਿਲ ਹੋ ਗਏ?
ਇਹ ਤਾਂ ਬੀਬੀ ਜੀ ਦੱਸ ਸਕਦੇ ਜੀ, ਮੈਂ ਕੀ ਕਹਿ ਸਕਦਾ ਕਿ ਉਹ ਕਿਉਂ ਪ੍ਰਭਾਵਿਤ ਹੋਏ। ਮੈਂ ਤਾਂ ਇਹ ਸਮਝਦਾ ਕਿ ਜਿਹੜੇ ਉਹਨੂੰ ਚੁੱਕੀ ਫਿਰਦੇ ਸੀ ਉਹਨਾਂ ਦੀ ਹਵਾ ਕੱਢਤੀ ਬੀਬੀ ਨੇ।
ਅੱਛਾ, ਇੱਕ ਉਹ ਧੜਾ ਇੱਕ ਇਹ ਵੀ ਗੱਲ ਕਹਿੰਦਾ, ਉਹ ਕਹਿੰਦੇ ਸਾਡੀਆਂ ਜਿਹੜੀਆਂ ਡਿਮਾਂਡ ਸੀਗੀਆਂ, ਇੱਕ ਇਹ ਵੀ ਸੀਗੀ ਵੀ ਜਿਹੜਾ ਪ੍ਰਧਾਨ ਬਣੂਗਾ ਉਹ ਫਿਰ ਸੀ ਐਮ ਕੈਂਡੀਡੇਟ ਨਹੀਂ ਬਣ ਸਕਦਾ। ਇਸ ਤਰ੍ਹਾਂ ਦੀਆਂ ਗੱਲਾਂ ਹੋਈਆਂ, ਤੁਸੀਂ ਵੀ ਸਹਿਮਤ ਹੋ ਇਸ ਤਰ੍ਹਾਂ ਹੋਣਾ ਚਾਹੀਦਾ ਜਾਂ ਜ਼ਰੂਰੀ ਨਹੀਂ ਹੈ?
ਮੈਂ ਤਾਂ ਅੱਜ ਤੱਕ ਨਹੀਂ ਸੁਣੀ ਹਿੰਦੁਸਤਾਨ ਦੀ ਰਾਜਨੀਤੀ ਵਿੱਚ ਸਟਾਲਿਨ ਡੀ ਐਮ ਕੇ ਦਾ ਪ੍ਰਧਾਨ ਚੀਫ ਮਿਨਿਸਟਰ, ਊਧਵ ਠਾਕਰੇ ਸ਼ਿਵ ਸੈਨਾ ਦਾ ਪ੍ਰਧਾਨ ਚੀਫ ਮਿਨਿਸਟਰ, ਨਵੀਨ ਪਟਨਾਇਕ ਬੀ ਜੇ ਡੀ ਦਾ ਪ੍ਰਧਾਨ ਚੀਫ ਮਿਨਿਸਟਰ, ਨਿਤੀਸ਼ ਕੁਮਾਰ ਜੇ ਡੀ ਯੂ ਦਾ ਪ੍ਰਧਾਨ ਚੀਫ ਮਿਨਿਸਟਰ, ਅਖਿਲੇਸ਼ ਯਾਦਵ ਪ੍ਰਧਾਨ, ਮੁੱਖ ਮੰਤਰੀ, ਇਹ ਕੀ ਗੱਲ ਹੋਈ ਜੀ? ਤੇ ਉਹ ਲੱਗ ਹੀ ਹੈ ਕਿ ਉਹ ਕੰਮ ਉਹ ਕਰਦਾ ਰਹੇ ਤੇ ਵੜੇਵੇਂ ਤੁਸੀਂ ਖਾਓ, ਇਹ ਨਹੀਂ ਹੁੰਦਾ।
ਕੀ ਫਿਊਚਰ ਲੱਗ ਰਿਹਾ ਹੁਣ ਉਹਨਾਂ ਦਾ ਇਹ ਇਲੈਕਸ਼ਨਾਂ ਤੋਂ ਬਾਅਦ, ਜਾਂ ਕੁਝ ਲੱਗ ਰਿਹਾ ਵੀ ਕੋਈ ਮੋਰਚਾ?
ਉਹਨਾਂ ਦਾ ਫਿਊਚਰ ਤਾਂ ਉਹਨਾਂ ਨੇ ਦੇਖ ਕੇ ਕੀ ਕਿਉਂ ਕੀਤਾ ਇਹ ਕੰਮ, ਉਹੀ ਦੱਸ ਸਕਦੇ ਜੀ। ਬਾਕੀ ਮੇਰੇ ਹਿਸਾਬ ਨਾਲ ਤਾਂ ਇਹ ਲੈਂਦੇ ਆਪ ਆਪ ਹੱਥੜੀਏ ਤੈਨੂੰ ਕੌਣ ਛਡਾਵੇ, ਉਹਨਾਂ ਨੇ ਆਪ ਫਾਹਾ ਪਾ ਲਿਆ, ਉਹਨਾਂ ਨੂੰ ਹੁਣ ਰਾਹ ਨਹੀਂ ਨਿਕਲਣਾ।
ਪਰ ਕੱਲ੍ਹ ਨੂੰ ਜੇ ਬਾਦਲ ਸਾਹਿਬ ਕਹਿੰਦੇ ਨੇ ਵੀ ਚਲੋ ਜੇ ਕੋਈ ਵਾਪਸ ਆਉਣਾ ਚਾਹੁੰਦਾ, ਘਰ ਵਾਪਸੀ ਕਰਨੀ ਚਾਹੁੰਦਾ ਕਰ ਲੇ, ਤੁਸੀਂ ਕੀ ਫੀਡਬੈਕ ਦਵੋਗੇ ਬਾਦਲ ਸਾਹਿਬ ਨੂੰ?
ਦੇਖੋ ਜੀ, ਮੇਰੀ ਤਾਂ ਬੇਨਤੀ ਇਹ ਹੋਊ ਬਾਦਲ ਸਾਹਿਬ ਨੂੰ, ਜੇ ਉਹ ਸਿਚੁਏਸ਼ਨ ਆਉਂਦੀ ਹੈ ਕਿ ਬਾਦਲ ਸਾਹਿਬ ਇਹਨਾਂ ਨੂੰ ਕਹਿ ਦਿਓ ਕਿ ਪਾਰਟੀ ਦਾ ਕੰਮ ਜਿਵੇਂ ਮਰਜ਼ੀ ਕਰੋ, ਹੁਣ ਇਹਨਾਂ ਨੂੰ ਟਿਕਟ ਨਹੀਂ ਦੇਣੀ ਕਿਸੇ ਨੂੰ, ਆ ਜਾਣ ਸੇਵਾ ਕਰ ਲੈਣ।
ਉਸ ਸ਼ਰਤ ਤੇ ਲੱਗਦਾ ਹੈ ਆ ਜਾਣਗੇ?
ਚਲੋ ਆਉਣ ਨਾ ਆਉਣ ਉਹਨਾਂ ਦੀ ਮਰਜ਼ੀ ਜੀ।
ਅੱਛਾ, ਤੁਸੀਂ ਇਹ ਗੱਲ ਕਹੀ ਸੀਗੀ ਕਿ ਬਿਨਾਂ ਇੰਜਨ ਦੇ ਡੱਬੇ ਹੈ, ਕੰਧਾਂ 'ਚ ਵੱਜ ਵੱਜ ਕੇ ਆ ਜਾਣਗੇ। ਪਰਮਿੰਦਰ ਢੀਂਡਸਾ ਨੇ ਕਿਹਾ, ਉਹ ਕਹਿੰਦੇ ਵੀ ਚਲੋ ਜੇ ਅਸੀਂ ਬਿਨਾਂ ਇੰਜਨ ਦੇ ਡੱਬੇ ਆ ਤਾਂ ਉਹਨਾਂ ਕੋਲ ਇਕੱਲਾ ਇੰਜਨ ਆ, ਉਹ ਵੀ ਧੂੰਆਂ ਮਾਰ ਰਿਹਾ, ਇਕੱਲਾ ਇੰਜਨ ਨਾਲ ਵੀ ਕੀ ਕਰ ਲੈਣਗੇ?
ਜਿਹਦਾ ਡੱਬੇ ਗੱਡੀ ਦੇ ਮਗਰ ਜ਼ਿਆਦਾ ਹੁੰਦੇ ਸਾਰੇ ਧੂੰਆਂ ਮਾਰਦੇ ਆ, ਕਿਉਂਕਿ ਭਾਰ ਜ਼ਿਆਦਾ ਹੁੰਦਾ। ਜਿਹੜਾ ਇਕੱਲਾ ਇੰਜਣ ਹੁੰਦਾ ਖਾਲੀ, ਉਹ ਨਹੀਂ ਧੂੰਆਂ ਮਾਰਦਾ ਬਸ।
ਗਰੇਵਾਲ ਸਾਹਿਬ, ਇੱਕ ਜਿਵੇਂ ਤੁਸੀਂ ਕਹਿੰਦੇ ਹੋ ਕਿ Chandumajra ਸਾਹਿਬ ਹੋ ਗਏ, ਮਲੂਕਾ ਸਾਹਿਬ ਹੋ ਗਏ, ਕਿ ਇਹ ਉਸ ਵੇਲੇ ਵੀ ਆਪਣਾ ਨਿੱਜੀ ਫਾਇਦੇ ਵੇਖਦੇ ਰਹੇ ਜਿੰਨਾ ਸਮਾਂ ਵੀ ਅਕਾਲੀ ਦਲ 'ਚ ਰਹੇ, ਇਹ ਜਦੋਂ ਵੱਖ ਹੋ ਜਾਂਦੇ ਉਦੋਂ ਹੀ ਕਿਉਂ ਇਸ ਤਰ੍ਹਾਂ ਦੀ ਗੱਲਬਾਤ ਹੁੰਦੀ ਹੈ? ਕੋਈ ਲੱਗਦਾ ਵੀ ਹੁਣ ਜਿਹੜੇ ਤੁਹਾਡੇ ਨਾਲ ਲੀਡਰ ਨੇ ਹੁਣ ਇਹਨਾਂ 'ਚ ਵੀ ਕੋਈ ਬੇਈਮਾਨ ਹੋ ਸਕਦਾ?
ਦੇਖੋ, ਲੀਡਰ ਜਿਹੜੇ ਬੇਈਮਾਨ ਨੇ ਉਹ ਭੱਜ ਗਏ। ਮੈਂ ਤੁਹਾਨੂੰ ਦੱਸਾਂ, ਮੈਂ ਚੀਮਾ ਸਾਹਿਬ ਰਾਜਨੀਤੀ 'ਚ ਮੇਰੇ ਸਭ ਤੋਂ ਨੇੜੇ ਸੀ ਰਾਜਨੀਤਿਕ, ਇਹ ਵੀ ਮੇਰੇ ਨਾਲ ਗੁੱਸੇ ਹੋ ਗਏ ਕਿ ਚੰਦੂ ਮਾਜਰੇ ਦੇ ਉਲਟ ਤੂੰ ਪ੍ਰਧਾਨ ਜੀ ਨੂੰ ਇਹ ਤਾਂ ਗੱਲ ਕਹੇ ਨੇ ਕਿ ਇਹ ਪਟਿਆਲੇ ਕਿਉਂ ਨਹੀਂ ਲੜਦਾ, ਅਨੰਦਪੁਰ ਸਾਹਿਬ ਤੋਂ ਲੜਦਾ। ਮੈਂ ਪ੍ਰਧਾਨ ਜੀ ਨੂੰ ਬੇਨਤੀ ਕੀਤੀ ਵੀ ਦੇਖੋ, ਅਸੈਂਬਲੀ 'ਚ ਘਨੌਰ ਤੇ ਸਨੌਰ ਪਿਓ ਪੁੱਤ, ਦੂਜਿਆਂ ਨੂੰ ਤਿਆਗ, ਕਿੱਥੋਂ ਦੇ ਕਿਹੜੇ ਕਾਨੂੰਨ 'ਚ ਲਿਖਿਆ ਜੀ?
ਕਿਉਂ ਨਹੀਂ ਲੜਦੇ ਪਟਿਆਲੇ ਤੋਂ ਲੜੇ ਉਹ?
ਹੈ ਜੀ,
ਪਟਿਆਲੇ ਤੋਂ ਕਿਉਂ ਨਹੀਂ ਲੜੇ ਉਦੋਂ?
ਰਾਣੀ ਤੇ ਤਰਸ ਆਉਂਦਾ ਸੀ, ਰਾਣੀ ਤੇ ਤਰਸ ਆਉਂਦਾ ਸੀ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ। ਸੋ ਗੱਲਬਾਤ ਕਰ ਰਹੇ ਸੀ ਮਹੇਸ਼ਿੰਦਰ ਸਿੰਘ ਗਰੇਵਾਲ ਨਾਲ ਤੇ ਇਹਨਾਂ ਨੇ ਆਪਣਾ ਓਪੀਨੀਅਨ ਸਾਂਝਾ ਕੀਤਾ। ਹੁਣ ਵੇਖਣ ਵਾਲਾ ਹੋਊਗਾ ਬੜਾ ਦਿਲਚਸਪ ਇਸ ਵੇਲੇ ਸਾਰਾ ਜਿਹੜਾ ਬਣਿਆ ਹੋਇਆ ਜੋ ਵੀ ਇਸ ਵੇਲੇ ਦੀ ਸਿਚੁਏਸ਼ਨ ਹੈ। ਸ਼੍ਰੋਮਣੀ ਅਕਾਲੀ ਦਲ ਤੋਂ ਜਿਹੜੇ ਵੱਖ ਹੋ ਕੇ ਇੱਕ ਧੜਾ ਬਣਿਆ, ਉਹਨਾਂ ਦਾ ਹੁਣ ਫਿਊਚਰ ਕਿਸ ਤਰ੍ਹਾਂ ਦਾ ਰਹਿਣ ਵਾਲਾ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.